ਤਾਜਪੁਰ ਰੋਡ ਤੇ ਸਪਿਨਿੰਗ ਯੂਨਿਟ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ, ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੀਤੀ ਜਾ ਰਹੀ ਸੀ ਕੋਸ਼ਿਸ਼। ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਤਾਜਪੁਰ ਰੋਡ ਤੇ ਸਪਿਨਿੰਗ ਯੂਨਿਟ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਅਤੇ ਇਹਨਾਂ ਫਾਇਰ ਬ੍ਰਿਗੇਡ ਮੁਲਾਜ਼ਮ ਦੇ ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਵਰਕਰ ਮੌਕਾ ਰਹਿੰਦੇ ਹੀ ਬਾਹਰ ਨਿਕਲ ਆਏ, ਉਹਨਾਂ ਨੂੰ ਬਾਹਰ ਕੱਢ ਲਿਆ ਗਿਆ। ਹਾਲੇ ਤੱਕ ਅੱਗ ਲੱਗਣ ਦੇ ਕਾਰਨਾਂ ਬਾਰੇ ਤਾਂ ਪਤਾ ਨਹੀਂ ਲੱਗ ਸਕਿਆ। ਫਿਲਹਾਲ ਫਾਇਰ ਬ੍ਰਿਗੇਡ ਅਫਸਰ ਨੇ ਆਖਿਆ ਹੈ ਕਿ ਉਹਨਾਂ ਨੇ ਅੱਸੀ ਤੋਂ ਪਚਾਸੀ ਪਰਸੈਂਟ ਅੱਗ ਤੇ ਕਾਬੂ ਪਾ ਲਿਆ ਹੈ ਤੇ ਹਜੇ ਵੀ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਛੇ ਸੱਤ ਗੱਡੀਆਂ ਕੰਮ ਕਰ ਰਹੀਆਂ ਸਨ ਅਤੇ ਖਬਰ ਲੱਗਣ ਤੱਕ ਅਜੇ ਤੱਕ ਇਸ ਦਾ ਕੀ ਕਾਰਨ ਸੀ, ਉਹ ਪਤਾ ਨਹੀਂ ਲੱਗ ਪਾਇਆ।
ਹੈਗੀ ਆ ਆਪਣੀ ਫਿਲਟਰੇਸ਼ਨ ਪਲਾਂਟ ਦੇ ਕੋਲ ਜੋ ਹੈਗਾ ਐਸਟੀਪੀ ਪਲਾਂਟ ਵੱਡਾ ਕਾਰਪੋਰੇਸ਼ਨ ਦਾ, ਤਾਂ ਆਪਣੀਆਂ ਛੇ ਤੋਂ ਸੱਤ ਗੱਡੀਆਂ ਸਪੌਟ ਤੇ ਕੰਮ ਕਰ ਰਹੀਆਂ। ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਹੈ, ਬਸ ਦਸ ਤੋਂ ਪੰਦਰਾਂ ਪਰਸੈਂਟ ਫਲੇਮ ਰਹਿੰਦੀ ਹੈ ਔਰ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ।
ਲੇਕਿਨ ਸਰ, ਕੋਈ ਵਰਕਰ ਜਿਹੜੇ ਸੀਗੇ ਉਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ ਸੀਗਾ ਕਿ ਆ ਗਏ ਸੀਗੇ?
ਸਰ, ਜਦੋਂ ਅਸੀਂ ਅੱਗ ਤੇ ਪਹੁੰਚੇ ਤੇ ਸਾਰਿਆਂ ਨੂੰ ਜਿੰਨਾ ਕੁ ਪਤਾ ਲੱਗਿਆ ਬਾਹਰ ਕੱਢ ਲਿਆ ਗਿਆ ਸੀਗਾ। ਬਾਕੀ ਆਪਾਂ ਅੱਗ ਤੇ ਕੰਮ ਕਰ ਰਹੇ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਸ ਦੀ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਉਹ ਤੱਕ ਮਾਲਕ
ਤੇ ਸਰ, ਅੱਗ ਲੱਗੀ ਕਿੱਦਾਂ ਸੀਗੀ?
ਸਰ, ਇਸ ਦਾ ਕਾਰਨ ਬਾਅਦ ਚ ਪੁੱਛਿਆ ਜਾਵੇਗਾ। ਜਦੋਂ ਫਾਇਰ ਬ੍ਰਿਗੇਡ ਇਤਲਾਹ ਮਿਲੀ ਹੈ ਤਾਂ ਅੱਗ ਲੱਗੀ ਹੋਈ ਸੀ।
ਮਤਲਬ ਟੋਟਲ ਚਾਲੀ ਗੱਡੀਆਂ ਤੱਕ ਪਹੁੰਚ ਚੁੱਕੀਆਂ ਹੋਈਆਂ, ਜਿਹੜੀ ਸੱਤ
ਛੇ ਛੇ ਤੋਂ ਸੱਤ ਵਰਕਿੰਗ ਤੇ ਗੱਡੀਆਂ ਹੈਗੀਆਂ
ਸਰ, ਇਹ ਕਿਹੜੀ ਜਗ੍ਹਾ ਹੈ ਜਿੱਥੇ ਅੱਗ ਲੱਗੀ ਹੈ?
ਇਹ ਜੀ ਤੁਹਾਡੇ ਆਪਣਾ ਹੈਗਾ ਡੰਪ ਦੇ ਕੋਲ, ਡੰਪ ਦੇ ਕੋਲ ਜੋ ਐਸਟੀਪੀ ਪਲਾਂਟ ਆ, ਉਹਦੇ ਨੇੜੇ ਫੈਕਟਰੀ ਹੈ ਟੀਪੀਐਸ ਪੈਟਰੋਲੀਅਮ।
ਬਿਲਕੁਲ। ਤੇ ਸਰ, ਅੱਗ ਹੁਣ ਬੁਝ ਚੁੱਕੀ, ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਦੇ ਅੱਸੀ ਤੋਂ ਪਚਾਸੀ ਪਰਸੈਂਟ ਕਾਬੂ ਪਾ ਲਿਆ ਗਿਆ ਹੈ, ਪੰਜ ਤੋਂ ਦਸ ਪਰਸੈਂਟ ਦੀ ਦਿੱਕਤ ਹੈ, ਬਹੁਤ ਛੇਤੀ ਕਾਬੂ ਪਾ ਲਿਆ ਗਿਆ।
ਇਹ ਸਾਡੇ ਨਾਲੋਂ ਕਾਬਿਲ ਅਫਸਰ ਨੇ।
ਸ਼ਾਰਟ ਸਰਕਟ Spinning unit.
ਕਾਹਦੀ ਫੈਕਟਰੀ ਹੈ? Sir, ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਇਹ ਹਲੇ ਪਤਾ ਲੱਗੇਗਾ।
ਜੀ। ਤੇ ਸਰ, ਕਿੰਨੇ ਕੁ ਵਜੇ ਲੱਗੀ ਸੀ ਅੱਗ ਇਹ?
ਦਸ ਵਜੇ।
ਜੀ, ਤੇ ਹੁਣ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ ਹੋਰ?
ਅੱਠ ਦਸ ਗੱਡੀਆਂ ਆ ਗਈਆਂ।
ਜੀ। ਤੇ ਸਰ, ਇਸ ਤੋਂ ਇਲਾਵਾ ਵੀ ਕੋਈ ਕੈਮੀਕਲ ਕੁਮੀਕਲ ਦਾ ਕੰਮ ਵੀ
ਨਹੀਂ ਨਹੀਂ, ਸਿਰਫ ਸਪਿਨਿੰਗ।